ਅੰਮ੍ਰਿਤਸਰ ਸੁਲਤਾਨਵਿੰਡ ਇਲਾਕੇ ਦੇ ਆਰਟਿਸਟ ਵੱਲੋਂ ਬਣਾਈ ਗਈ ਅਮਰੀਕਾ ਦੇ ਰਾਸ਼ਟਰਪਤੀ ਦੀ ਪੇਂਟਿੰਗ। ਅਮਰੀਕਾ ਦੇ ਰਾਸ਼ਟਰਪਤੀ ਦੀ ਪੇਂਟਿੰਗ ਇਸ ਨੌਜਵਾਨ ਵੱਲੋਂ ਬਣਾਈ ਗਈ ਹੈ ਅਤੇ ਇਸ ਨੌਜਵਾਨ ਵੱਲੋਂ ਇੱਕ ਖਵਾਹਿਸ਼ ਰੱਖੀ ਗਈ ਹੈ ਕਿ ਵਾਈਟ ਹਾਊਸ ਦੇ ਵਿੱਚ ਇਹ ਪੇਂਟਿੰਗ ਲਗਾਈ ਜਾਵੇ। ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਨੌਜਵਾਨ ਵੱਲੋਂ ਪੇਂਟਿੰਗਾਂ ਬਣਾਈਆਂ ਗਈਆਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੇਂਟਿੰਗ ਵੀ ਇਸ ਨੌਜਵਾਨ ਵੱਲੋਂ ਤਿਆਰ ਕੀਤੀ ਗਈ ਹੈ ਤੇ ਕਈ ਅਵਾਰਡ ਇਸ ਨੌਜਵਾਨ ਨੇ ਜਿੱਤੇ ਨੇ। ਅੱਜ ਦਿਨ ਐਤਵਾਰ ਉੱਨੀ ਤਰੀਕ, ਸਮਾਂ ਤਕਰੀਬਨ ਇੱਕ ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਇਸ ਨੌਜਵਾਨ ਦਾ ਕੀ ਕਹਿਣਾ ਹੈ।
ਤੇ ਕੱਲ ਡੋਨਲਡ ਟਰੰਪ ਜੀ ਦੀ ਓਥ ਸੈਰੇਮਨੀ ਦੇ ਮੌਕੇ ਤੇ ਮੈਂ ਇੱਕ ਪੇਂਟਿੰਗ ਬਣਾਈ ਆ। ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਰਦਾ ਵਾਂ ਕਿ ਜਿਹੜੇ ਯੂ ਐਸ ਦੇ ਪ੍ਰੈਜ਼ੀਡੈਂਟ ਦੂਸਰੀ ਟਰਮ ਉਹਨਾਂ ਦੇ ਲਈ ਇਤਿਹਾਸ ਕੱਲ੍ਹ ਬਣਨ ਜਾ ਰਿਹਾ, ਉਹਨਾਂ ਦੀ ਓਥ ਸੈਰੇਮਨੀ ਹੋਣ ਜਾ ਰਹੀ ਆ। ਤੇ ਇੱਕ ਜਨਵਰੀ ਨੂੰ ਮੈਂ ਪੇਂਟਿੰਗ ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਤੇ ਅੱਜ ਇਹਨੂੰ ਪੇਂਟਿੰਗ ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਰਿਹਾ ਵਾਂ। ਤੇ ਇਹ ਮੈਂ ਕਾਮਨਾ ਕਰਦਾ ਕਿ ਮੇਰੀ ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ ਪੇਂਟਿੰਗ ਨੂੰ ਭੇਜਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਆ ਤੇ ਇੰਡੀਆ ਦੇ ਰਾਸ਼ਟਰਪਤੀ ਤਿੰਨ, ਉਹਨਾਂ ਦੇ ਮੈਨੂੰ ਪ੍ਰਸ਼ੰਸਾ ਪੱਤਰ ਆਏ, ਉਹਨਾਂ ਨੂੰ ਮੈਂ ਪੇਂਟਿੰਗਸ ਬਣਾ ਕੇ ਭੇਜੀਆਂ ਸੀ। ਤੇ ਇੰਡੀਆ ਤੇ ਜਿਹੜੇ ਯੂ ਐਸ ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਦੋਨੋਂ ਦੇਸ਼ਾਂ ਲਈ ਬਹੁਤ ਬਹੁਤ ਲਾਭਦਾਇਕ ਹੋਣ। ਤੇ ਮੈਂ ਇੱਕ ਇੰਡੀਆ ਦੇ ਜ਼ਰੀਏ ਇੱਕ ਕਲ ਆਪਣੀ ਕਲਾ ਪੇਸ਼ ਕੀਤੀ ਆ ਕਿ ਇਹ ਮੇਰੀ ਪੇਂਟਿੰਗ ਜਿਹੜੀ ਇੱਕ ਇੰਡੀਆ ਵੱਲੋਂ ਵਾਈਟ ਹਾਊਸ ਦੇ ਵਿੱਚ ਉੱਥੇ ਪ੍ਰਸਿੱਧ ਹੋਵੇ।
ਕਿੰਨੇ ਮਾਣ ਵਾਲੀ ਗੱਲ ਹੋਏਗੀ ਜਦੋਂ ਇਹ ਤਸਵੀਰ ਉੱਥੇ ਲੱਗੀ?
ਬਹੁਤ ਮਾਣ ਵਾਲੀ ਗੱਲ ਆ। ਜਿਸ ਤਰ੍ਹਾਂ ਕਿ ਅਹ, ਨਰਿੰਦਰ ਮੋਦੀ ਜੀ ਦੀ ਵੀ ਮੈਂ ਪੇਂਟਿੰਗ ਬਣਾਈ ਸੀ, ਇਸ ਤਰ੍ਹਾਂ ਮੈਂ ਅਗਰ ਵਾਈਟ ਹਾਊਸ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ ਅਹ, ਡੋਨਲਡ ਟਰੰਪ ਜੀ ਦੀ ਪੇਂਟਿੰਗ ਬਣਾਈ ਸੀ ਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ ਪੇਂਟਿੰਗ ਨਹੀਂ ਉਹਨਾਂ ਨੂੰ ਕੋਰੀਅਰ ਕਰ ਪਾਇਆ, ਲੇਕਿਨ ਇਹ ਪੇਂਟਿੰਗ ਮੈਂ ਜ਼ਰੂਰ ਕੋਰੀਅਰ ਕਰੂੰਗਾ। ਇਸ ਤੋਂ ਪਹਿਲਾਂ ਵੀ ਮੈਂ ਛਿਆਲੀ ਰਾਸ਼ਟਰਪਤੀ ਅਮਰੀਕਾ ਦੇ ਬਣਾ ਚੁੱਕਿਆ, ਇਹ ਹਾਲੀਵੁੱਡ ਦਾ ਇਤਿਹਾਸ, ਬਾਲੀਵੁੱਡ ਦਾ ਇਤਿਹਾਸ ਬਣਾ ਚੁੱਕਿਆ ਤੇ ਪੈਂਹਠ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ।
ਇਹ 'ਚ ਕਿਹੜੇ ਕਿਹੜੇ ਰੰਗ ਇਸਤੇਮਾਲ ਕੀਤੇ ਗਏ?
ਸਰ, ਐਕ੍ਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਬਣਾਇਆ ਵਾ ਤੇ ਇਹਦਾ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ ਪੰਜ ਫੀਟ ਬਾਏ ਸੱਤ ਫੀਟ ਆ ਤੇ ਉੱਨੀ ਦਿਨ ਇਹਨੂੰ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਲੱਗੇ।